ਕਲਾਕਾਰ ਜਿਹੜੇ ਉਹ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਗੁਰਦੁਆਰਿਆਂ ਤੱਕ ਪਹੁੰਚ ਗਏ ਨੇ। ਸਾਡੇ ਰਾਗੀ ਢਾਡੀ ਕਿਉਂ ਨਹੀਂ ਬੁਲਾਏ ਗਏ? ਉੱਥੇ ਕਲਾਕਾਰਾਂ ਨੂੰ ਸੱਦਣਾ ਕਿਉਂ ਜ਼ਰੂਰੀ ਸੀ?
ਸਿੱਖੀ ਨੂੰ ਇਹ ਇੱਕ ਡੂੰਘਾ ਖੱਡਾ ਪੁੱਟਿਆ ਗਿਆ ਉਹਦੇ 'ਚ ਸੁੱਟ ਕੇ ਉੱਤੇ ਮਿੱਟੀ ਪਾ ਕੇ ਤੇ ਰੁੱਖ ਲਾਉਣਾ ਚਾਹੁੰਦੇ ਆ ਭਈ ਇਹ ਇਤਿਹਾਸ ਬਣ ਕੇ ਰਹਿ ਜੇ ਵੀ ਪੰਜਾਬ 'ਚ ਕਿਤੇ ਸਿੱਖੀ ਵੀ ਹੁੰਦੀ ਸੀ।
ਜੀ, ਹੂੰ
ਹੁਣ ਜਿਹੜੇ ਸਾਡੇ ਪੰਥ ਪ੍ਰਸਿੱਧ ਢਾਡੀ ਕਵੀਸ਼ਰ ਨੇ, ਰਾਗੀ ਨੇ, ਕਥਾਵਾਚਕ ਨੇ, ਫਿਰ ਇਹਨਾਂ ਨੂੰ ਆਪਾਂ ਛੁੱਟੀ ਕਰ ਦੇਣੀ ਚਾਹੀਦੀ ਹੈ ਭਈ ਤੁਸੀਂ ਰਹਿਣ ਦਿਓ, ਹੁਣ ਪ੍ਰਚਾਰ ਇਹ ਨਿਚਾਰ ਹੀ ਕਰਨਗੇ ਸਿੱਖੀ ਦਾ।
ਹੂੰ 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 ਹੂੰ
ਇਹ ਜਿਹੜਾ ਪੋਸਟਰ ਹੈ ਇਹ ਘੱਟੋ ਘੱਟ ਮਹੀਨਾ ਪਹਿਲਾਂ ਛਪਿਆ ਤੇ ਉੱਥੇ ਇਹ ਬੋਲੇ ਕਿਉਂ ਨਹੀਂ?
ਹੂੰ ਹੂੰ
ਕੀ ਦੁਆਬੇ ਦੀ ਸੰਗਤ ਪੈਸਾ ਜ਼ਿਆਦਾ ਦਿੰਦੀ ਤਾਂ ਨਹੀਂ ਬੋਲਦੇ, ਜਾਂ ਜੋ ਮਰਜ਼ੀ ਕਰਨਗੇ ਤਾਂ ਨਹੀਂ ਬੋਲਦੇ?
ਹੂੰ
ਸਾਲ ਛੇ ਮਹੀਨੇ ਪਿੱਛੇ ਚਲੇ ਜਾਓ, ਸੋਸ਼ਲ ਮੀਡੀਆ ਤੇ ਹਰ ਇੱਕ ਕਲਾਕਾਰ ਇਦਾਂ ਪ੍ਰਚਾਰ ਕਰ ਰਿਹਾ ਸੀ ਜਿੱਦਾਂ ਉਹਨਾਂ ਦੇ ਹੀ ਸਿਰ ਤੇ ਸਿੱਖ ਕੌਮ ਹੈ।
ਜੀ, ਹੂੰ
ਤੇ ਗੱਲ ਨਾਲ ਕੀ ਕਰਦੇ ਆ, ਅਸੀਂ ਬਾਹਰੋਂ ਚਾਹੇ ਨਹੀਂ ਸਿੱਖੀ ਚ, ਪਰ ਸਾਡੇ ਅੰਦਰ ਸਿੱਖੀ ਹੈ।
ਹਾਂ, ਅੰਦਰ ਸਿੱਖੀ।
ਹੁਣ ਇਹ ਕਿਹੜਾ ਥਰਮਾਮੀਟਰ ਆ ਵੀ ਤੁਹਾਨੂੰ ਚੈੱਕ ਕੀਤਾ ਜਾਵੇ ਵੀ ਤੁਹਾਡੇ ਅੰਦਰ ਇਹ ਸਿੱਖੀ ਹੈਗੀ ਹੈ। ਇੱਕ ਗੁਰਦੁਆਰਾ ਸਾਹਿਬ ਸੀਗਾ, ਚੱਲ ਨਾਮ ਕੀ ਲੈਣਾ, ਉੱਥੇ ਸ਼੍ਰੋਮਣੀ ਕਮੇਟੀ ਨੇ ਅੱਜ ਤੋਂ ਸੱਤ ਅੱਠ ਦਸ ਸਾਲ ਪਹਿਲਾਂ ਕੀਤਾ ਕਬਜ਼ਾ, ਉਹਦੀ ਪੈਲੀ ਬਹੁਤ ਸੀ।
ਹੂੰ ਹੂੰ ਹੂੰ
ਤੇ ਵਿਸਾਖੀ ਦੇ ਦਿਹਾੜੇ ਤੇ ਇੱਕ ਪਾਸੇ ਦੀਵਾਰ ਲੱਗਿਆ ਹੋਇਆ ਤੇ ਪਿਛਲੇ ਪਾਸੇ ਸਤਵਿੰਦਰ ਬਿੱਟੀ ਆਈ ਸੀ ਉੱਥੇ।
ਹੂੰ
ਤੇ ਜਦੋਂ ਵਿਰੋਧ ਹੋਇਆ ਤੇ ਕਹਿੰਦੇ ਜੀ ਇਹ ਕਮੇਟੀ ਨੇ ਨਹੀਂ ਬੁਲਾਈ, ਇਹ ਕਿਸੇ ਬੰਦੇ ਨੇ ਬੁਲਾਈ ਹੈ ਜਿਹੜਾ ਉਹਨਾਂ ਦਾ ਆਗੂ ਸੀ।
ਹੂੰ
ਤੇ ਕਾਰਨ ਸਿਰਫ ਇਹੋ ਸੀ ਵੀ ਗਾਉਣ ਵਾਲੀ ਦੇ ਨਾਂ ਤੇ ਪੈਸਾ ਇਕੱਠਾ ਹੋਏਗਾ।
ਬਿਲਕੁਲ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਕਸਰ ਜਦੋਂ ਵੀ ਕੋਈ ਵਿਵਾਦਤ ਮੁੱਦਾ ਛਿੜਦਾ ਹੈ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵਿਦਵਾਨਾਂ ਦੇ ਵਿਚਾਰ ਲੈ ਕੇ ਉਸ ਮੁੱਦੇ ਤੇ ਹੀ ਪੂਰੀ ਜਾਣਕਾਰੀ ਜਿਹੜੀ ਹੈ ਉਹ ਸੰਗਤਾਂ ਤੱਕ ਪਹੁੰਚਾਈਏ। ਕੱਲ੍ਹ ਹੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਸੋਸ਼ਲ ਮੀਡੀਆ ਤੇ ਇੱਕ ਪੋਸਟਰ ਘੁੰਮ ਰਿਹਾ ਜਿਹਦੇ ਵਿੱਚ ਜਲੰਧਰ ਦਾ ਕੋਈ ਗੁਰਦੁਆਰਾ ਸਾਹਿਬ ਹੈ ਬਾਬਾ ਭਾਗੋ ਜੀ ਦੇ ਨਾਂ ਤੇ, ਜਿੱਥੇ ਕਿ ਤਿੰਨ ਢਾਡੀ, ਇੱਕ ਢਾਡੀ, ਦੋ ਕੀਰਤਨੀਏ ਅਤੇ ਅੱਠ ਨੌ ਕਲਾਕਾਰ ਜਿਹੜੇ ਆ ਉਹ ਗੁਰਦੁਆਰੇ ਦੇ ਵਿੱਚ ਆਪਣੇ ਗੀਤਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਹੁਣ ਕੀ ਲੱਗਦਾ ਵੀ ਕਲਾਕਾਰ ਜਿਹੜੇ ਆ ਉਹ ਸਾਡੀ ਸਿੱਖੀ ਦਾ ਪ੍ਰਚਾਰ ਕਰਨਗੇ? ਕੱਲ੍ਹ ਮੇਰੀ ਫੋਨ ਤੇ ਉਹਨਾਂ ਨਾਲ ਗੱਲਬਾਤ ਵੀ ਹੁੰਦੀ ਹੈ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਉਹਨਾਂ ਦਾ ਕਹਿਣਾ ਕੀ ਸੀ। ਫਿਲਹਾਲ ਸਾਡੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਪੰਥ ਦੇ ਪ੍ਰਸਿੱਧ ਕਥਾਵਾਚਕ ਭਾਈ ਅੰਗਰੇਜ਼ ਸਿੰਘ ਜੀ ਰਤੋਕੇ ਮੌਜੂਦ ਨੇ। ਕਰਦੇ ਹਾਂ ਗੱਲਾਂ ਬਾਤਾਂ, ਜਾਣਦੇ ਹਾਂ ਪੂਰੀ ਕਹਾਣੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ ਹੁਣ ਕਲਾਕਾਰ ਜਿਹੜੇ ਉਹ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਗੁਰਦੁਆਰਿਆਂ ਤੱਕ ਪਹੁੰਚ ਗਏ ਨੇ?
ਇਹ ਵੀਰ ਜੀ ਸਭ ਤੋਂ ਪਹਿਲਾਂ ਤੇ ਆਪ ਚੈਨਲ ਵਾਲਿਆਂ ਦਾ, ਵੀਰਾਂ ਦਾ ਧੰਨਵਾਦ ਹੈ ਜੋ ਆਪਾਂ ਇਸ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ।
ਜੀ।
ਅਸਲ ਦੇ ਵਿੱਚ ਇਹ ਜਿਹੜਾ ਮੁੱਦਾ ਸੀ ਇਹ ਸਾਡੇ ਜਥੇਦਾਰਾਂ ਨੂੰ ਛੇੜਨਾ ਚਾਹੀਦਾ ਸੀ।
ਹੂੰ
ਪਰ ਪਤਾ ਨਹੀਂ ਕਿਉਂ ਸਾਡੇ ਜਥੇਦਾਰ ਚੁੱਪ ਨੇ।
ਹੂੰ।
ਮੈਂ ਹੈਰਾਨ ਸੀ ਵੀ ਜਦੋਂ ਆ ਯੋਗਾ ਕਰਨ ਵਾਲੀ ਲੜਕੀ ਨੇ ਆ ਕੇ ਫੋਟੋ ਲਾ ਕੇ ਵਾਇਰਲ ਕੀਤੀ, ਉਦੋਂ ਬਾਅਦ ਫਟਾਫਟ ਸਾਡੇ ਪੰਜ ਸਿੰਘ ਸਾਹਿਬਾਨ ਬੈਠੇ, ਉਹਨਾਂ ਨੇ ਮਤਾ ਬਣਾਇਆ ਭਈ ਹੁਣ ਫੋਟੋ ਕੋਈ ਨਹੀਂ ਖਿੱਚੇਗਾ।
ਜੀ ਹਾਂ ਜੀ।
ਹੁਣ ਇਹ ਜਿਹੜਾ ਪੋਸਟਰ ਹੈ ਇਹ ਘੱਟੋ ਘੱਟ ਮਹੀਨਾ ਪਹਿਲਾਂ ਛਪਿਆ, ਤੇ ਉੱਥੇ ਇਹ ਬੋਲੇ ਕਿਉਂ ਨਹੀਂ?
ਹੂੰ ਹੂੰ
ਕੀ ਦੁਆਬੇ ਦੀ ਸੰਗਤ ਪੈਸਾ ਜ਼ਿਆਦਾ ਦਿੰਦੀ ਤਾਂ ਨਹੀਂ ਬੋਲਦੇ, ਜਾਂ ਜੋ ਮਰਜ਼ੀ ਕਰਨਗੇ ਤਾਂ ਨਹੀਂ ਬੋਲਦੇ?
ਹੂੰ ਹੂੰ
ਦੂਸਰਾ ਨੰਬਰ ਇਹ, ਜਦੋਂ ਆਪਾਂ ਗੁਰਬਾਣੀ ਨੂੰ ਪੁੱਛੀਏ, ਗੁਰਬਾਣੀ 'ਚ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਮੇਰੇ ਮੋਹਨ ਸਰਵਣੀ ਇਹ ਨਾ ਸੁਣਾਏ।
ਜੀ, ਹੂੰ
ਹੇ ਮੇਰੇ ਪਰਮਾਤਮਾ ਵਾਹਿਗੁਰੂ ਜੀ, ਮੇਰੇ ਕੰਨਾਂ ਨੂੰ ਆਹ ਗੱਲ ਨਾ ਸੁਣਾਇਓ, ਕਿਹੜੀ?
ਹੂੰ
ਸਾਗਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ।
ਹੂੰ ਹੂੰ
ਕਹਿੰਦੇ ਜਿਹੜੇ ਸਾਗਤ ਗੀਤ ਬੋਲਦੇ ਨੇ, ਸਾਗਤ ਦਾ ਅਰਥ ਜੇ ਪ੍ਰਮਾਤਮਾ ਦੀ ਸਿਫਤੋ ਸਲਾਹ ਨੂੰ ਛੱਡ ਕੇ ਦੁਨੀਆ ਨੂੰ ਖੁਸ਼ ਕਰਨ ਵਾਲੇ ਗੀਤ ਨੇ।
ਹੂੰ
ਹੁਣ ਇਹਦੇ ਉੱਤੇ ਜਿਹੜਾ ਅੱਜ ਪੋਸਟਰ ਛਪਿਆ ਨਾ, ਇਹਨੂੰ ਆਪਾਂ ਸਾਲ ਛੇ ਮਹੀਨੇ ਪਿੱਛੇ ਚਲੇ ਜਾਓ ਸੋਸ਼ਲ ਮੀਡੀਆ ਤੇ ਹਰ ਇੱਕ ਕਲਾਕਾਰ ਇਦਾਂ ਪ੍ਰਚਾਰ ਕਰ ਰਿਹਾ ਸੀ ਜਿੱਦਾਂ ਉਹਨਾਂ ਦੇ ਹੀ ਸਿਰ ਤੇ ਸਿੱਖ ਕੌਮ ਹੈ।
ਜੀ, ਹੂੰ
ਤੇ ਗੱਲ ਨਾਲ ਕੀ ਕਰਦੇ ਆ, ਅਸੀਂ ਬਾਹਰੋਂ ਚਾਹੇ ਨਹੀਂ ਸਿੱਖੀ ਚ, ਪਰ ਸਾਡੇ ਅੰਦਰ ਸਿੱਖੀ ਹੈ।
ਹਾਂ, ਅੰਦਰ ਸਿੱਖੀ।
ਹੁਣ ਇਹ ਕਿਹੜਾ ਥਰਮਾਮੀਟਰ ਆ ਵੀ ਤੁਹਾਨੂੰ ਚੈੱਕ ਕੀਤਾ ਜਾਵੇ ਵੀ ਤੁਹਾਡੇ ਅੰਦਰ ਇਹ ਸਿੱਖੀ ਹੈਗੀ ਆ?
ਹੂੰ
ਤੇ ਨੰਬਰ ਦੋ, ਜਦੋਂ ਆਪਾਂ ਸਿੱਖ ਰਹਿਤ ਮਰਯਾਦਾ ਦੇਖਦੇ ਹਾਂ ਅਕਾਲ ਤਖਤ ਸਾਹਿਬ ਤੋਂ ਛਪੀ ਹੋਈ, ਉਹਦੇ ਬਕਾਇਦਾ ਲਿਖਿਆ ਪਈ ਗੁਰਬਾਣੀ ਦੀ ਕਥਾ, ਇਤਿਹਾਸ ਦੀ ਕਥਾ ਸਿੱਖ ਸਿੱਖਣੀ ਹੀ ਕਰਨ ਜਿਹੜੇ ਪੰਜ ਕਕਾਰੀ ਵਰਦੀ ਦੇ ਧਾਰਨੀ ਨੇ, ਭਾਵ ਕਿ ਖੰਡੇ ਬਾਟੇ ਦੀ ਪਹੁਲ ਛਕੀ ਹੋਵੇ।
ਹੂੰ ਹੂੰ ਇਹ ਰਹਿਤ ਮਰਿਆਦਾ 'ਚ ਲਿਖਿਆ ਹੋਇਆ।
ਇਹ ਸਿੱਖ ਰਹਿਤ ਮਰਯਾਦਾ 'ਚ ਲਿਖਿਆ ਹੋਇਆ।
ਵਾਹ।
ਹੁਣ ਉਸ ਤੋਂ ਬਾਅਦ ਆਪਾਂ ਇਹ ਜਦੋਂ ਸੋਸ਼ਲ ਮੀਡੀਆ ਤੇ ਲਗਾਤਾਰ ਵੇਖਿਆ, ਕਿਸੇ ਨੇ ਵਿਰੋਧ ਨਹੀਂ ਕੀਤਾ ਉਹਨਾਂ ਦਾ, ਉਹ ਜੋ ਬੋਲਦੇ ਆ ਬੋਲੀ ਗਏ, ਆਪਣੇ ਮੁਤਾਬਕ ਆਪਣੀਆਂ ਉਦਾਹਰਨਾਂ ਦੇ ਕੇ ਗੁਰਬਾਣੀ ਦੇ ਅਰਥ ਕਰੀ ਗਏ।
ਹੂੰ ਹੂੰ ਹੂੰ
ਉਸ ਤੋਂ ਬਾਅਦ ਚ ਇੱਕ ਮਾਲਵੇ ਦੇ ਵਿੱਚ ਪ੍ਰੋਗਰਾਮ ਸੀ, ਉੱਥੇ ਇੱਕ ਵੀਰ ਨੇ ਜਿਹੜਾ ਗਾਉਣ ਵਾਲਾ ਸੀ, ਉਹ ਲੱਗਦਾ ਵੀ ਸ਼ਰਾਬ ਪੀਤੀ ਵਾਲਾ ਸੀ, ਉਹਨੇ ਹਾਰਮੋਨੀਅਮ ਤੇ ਬਹਿ ਕੇ ਇੱਕ ਗੀਤ ਬੋਲਿਆ ਡੇਰੇ 'ਚ, ਤੇ ਡੇਰੇਦਾਰਾਂ ਨੇ ਉਹਦਾ ਵਿਰੋਧ ਨਹੀਂ ਕੀਤਾ, ਸਗੋਂ ਵਾਇਰਲ ਕਰਕੇ ਦੱਸਿਆ ਵੀ ਦੇਖੋ ਜੀ ਸ਼ਰਧਾ ਹੋਣੀ ਚਾਹੀਦੀ ਹੈ।
ਹੂੰ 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 ਹੂੰ
ਹੁਣ ਆਹ ਚੀਜ਼ਾਂ ਜਦੋਂ ਆ ਗਈਆਂ, ਹੁਣ ਜਿਹੜੇ ਸਾਡੇ ਪੰਥ ਪ੍ਰਸਿੱਧ ਢਾਡੀ ਕਵੀਸ਼ਰ ਨੇ, ਰਾਗੀ ਨੇ, ਕਥਾਵਾਚਕ ਨੇ, ਫਿਰ ਇਹਨਾਂ ਨੂੰ ਆਪਾਂ ਛੁੱਟੀ ਕਰ ਦੇਣੀ ਚਾਹੀਦੀ ਹੈ ਭਈ ਤੁਸੀਂ ਰਹਿਣ ਦਿਓ, ਹੁਣ ਪ੍ਰਚਾਰ ਇਹ ਨਿਚਾਰ ਹੀ ਕਰਨਗੇ ਸਿੱਖੀ ਦਾ।
ਹੂੰ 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 ਹੂੰ
ਅਸਲ ਦੇ ਵਿੱਚ ਕੀ ਆ ਵੀ ਸਿੱਖੀ ਨੂੰ ਇਹ ਇੱਕ ਡੂੰਘਾ ਖੱਡਾ ਪੁੱਟਿਆ ਗਿਆ, ਉਹਦੇ 'ਚ ਸੁੱਟ ਕੇ ਉੱਤੇ ਮਿੱਟੀ ਪਾ ਕੇ ਤੇ ਰੁੱਖ ਲਾਉਣਾ ਚਾਹੁੰਦੇ ਆ ਭਈ ਇਹ ਇਤਿਹਾਸ ਬਣ ਕੇ ਰਹਿ ਜੇ ਵੀ ਪੰਜਾਬ 'ਚ ਕਿਤੇ ਸਿੱਖੀ ਵੀ ਹੁੰਦੀ ਸੀ।
ਜੀ, ਹੂੰ ਸਾਡੇ ਰਾਗੀ ਢਾਡੀ ਕਿਉਂ ਨਹੀਂ ਬੁਲਾਏ ਗਏ ਉੱਥੇ? ਕਲਾਕਾਰਾਂ ਨੂੰ ਸੱਦਣਾ ਕਿਉਂ ਜ਼ਰੂਰੀ ਸੀ?
ਪਹਿਲੀ ਗੱਲ ਵੀਰ ਜੀ, ਜਿਹੜੇ ਤਿੰਨ ਬੁਲਾਏ ਨੇ,
ਹਾਂ,
ਰਿਆੜ ਸਾਹਿਬ ਆ ਪਟਿਆਲੇ ਤੋਂ ਆ, ਇੱਕ ਆਪਣਾ ਹਜ਼ੂਰੀ ਰਾਗੀ ਹੈ, ਤੇ ਥੱਲੇ ਲਾਂਡਰਾਂ ਵਾਲੇ ਸ਼ਾਇਦ ਢਾਡੀ ਢਾਡੀ ਜਥਾ।
ਹੂੰ ਹਾਂ,
ਮੈਂ ਤੇ ਇਹਨਾਂ ਤੇ ਵੀ ਹੈਰਾਨ ਆ ਤੇ ਜਦੋਂ ਕੋਈ ਆਮ ਬੰਦਾ ਗ੍ਰੰਥੀ ਸਿੰਘ ਕਿਸੇ ਤੇ ਅਰਦਾਸ ਕਰਨ ਚੱਲ ਜਾਂਦਾ, ਜਿੱਦਾਂ ਪਿੱਛੇ ਜੇ ਉਹ ਗੁੱਡੀਆਂ ਫੂਕਣ ਵਾਲੀ ਅਰਦਾਸ ਸੀ, ਸਾਰੇ ਜਾਣੇ ਉਹਦੇ ਪਿੱਛੇ ਪੈ ਗਏ, ਪੈਸੇ ਦੇ ਪੁੱਤ ਨੇ, ਫਲਾਣ ਨੇ, ਕਿੰਨੇ ਮਿਲੇ ਹੋਣਗੇ ਉਹਨੂੰ?
ਹੂੰ ਆ ਹਾਂ ਹਾਂ ਹੂੰ ਦੋ ਸੌ ਪੰਜ ਸੌ ਮਿਲ ਗਿਆ ਹੋਊ।
ਦੋ ਸੌ ਰੁਪਈਆ। ਕਿਸੇ ਦੇ ਘਰੇ ਸੁਖਮਨੀ ਸਾਹਿਬ ਕਰਨ ਚੱਲ ਗਏ, ਉਹ ਕਿਸੇ ਪੀਰਾਂ ਨੂੰ ਮੰਨਦੇ ਆ ਜਾਂ ਕਿਸੇ ਹੋਰ ਨੂੰ, ਵਡਭਾਗ ਸਿੰਘ ਨੂੰ ਮੰਨਦੇ ਆ, ਉੱਥੇ ਸਤਿਕਾਰ ਕਮੇਟੀ ਪਹੁੰਚ ਗਈ, ਗ੍ਰੰਥੀ ਤੇ ਚੜ ਗਏ, ਗ੍ਰੰਥੀ ਨੂੰ ਕਿੰਨੇ ਮਿਲਦੇ ਆ?
ਹਾਂ ਜੀ।
ਗਿਆਰਾਂ ਸੌ, ਪੰਦਰਾਂ ਸੌ।
ਹੂੰ
ਹੁਣ ਇਹ ਜਿਹੜੇ ਰਾਗੀ ਢਾਡੀ ਨੇ ਜਿਹੜੇ ਉੱਥੇ ਪਹੁੰਚ ਰਹੇ ਆ, ਕੀ ਇਹਨਾਂ ਨੂੰ ਆਵਾਜ਼ ਨਹੀਂ ਸੀ ਉਠਾਉਣੀ ਚਾਹੀਦੀ ਪੋਸਟਰ ਛਪਣ ਤੋਂ ਬਾਅਦ?
ਹਾਂ ਹਾਂ ਹਾਂ, ਫਿਰ ਅਸੀਂ ਨਹੀਂ ਆਉਣਾ।
ਭਾਈ ਜੇ ਕਲਾਕਾਰ ਆਉਣੇ ਆ, ਅਸੀਂ ਨਹੀਂ ਇੱਥੇ ਆਉਂਦੇ, ਇਹਨਾਂ ਨੇ ਤਾਂ ਹਜ਼ਾਰਾਂ ਲੈ ਕੇ ਆਉਣਾ।
ਬਿਲਕੁਲ। ਹੂੰ
ਕੀ ਸਾਡਾ ਇਹ ਇੱਕ ਅਧਿਕਾਰ ਨਹੀਂ ਸੀ ਬੋਲਣ ਦਾ ਭਈ ਜਾਂ ਗੁਰਬਾਣੀ ਦੀ ਕਰਾ ਲਓ ਗੱਲ ਜਾਂ ਇਹਨਾਂ ਕਲਾਕਾਰਾਂ ਨੂੰ ਲਾ ਲਓ?
ਹੂੰ ਹੂੰ ਇੱਕ ਚੀਜ਼ ਹੋਰ ਹੋ ਸਕਦੀ ਹੈ ਵੀ ਕਲਾਕਾਰਾਂ ਦੇ ਨਾਂ ਤੇ ਲੋਕ ਜ਼ਿਆਦਾ ਇਕੱਠੇ ਹੋ ਜਾਂਦੇ, ਹੋ ਸਕਦਾ ਗੋਲਕ ਵਧਾਉਣ ਦਾ ਵੀ ਇੱਕ ਚੱਕਰ ਹੋਵੇ।
ਇਹ ਤਾਂ ਥੋੜੀ ਜਿਹੀ ਗੱਲ, ਜਦੋਂ ਸਾਡੇ ਇੱਕ ਗੁਰਦੁਆਰਾ ਸਾਹਿਬ ਸੀਗਾ, ਚੱਲ ਨਾਮ ਕੀ ਲੈਣਾ, ਉੱਥੇ ਸ਼੍ਰੋਮਣੀ ਕਮੇਟੀ ਨੇ ਅੱਜ ਤੋਂ ਸੱਤ ਅੱਠ ਦਸ ਸਾਲ ਪਹਿਲਾਂ ਕੀਤਾ ਕਬਜ਼ਾ, ਉਹਦੀ ਪੈਲੀ ਬਹੁਤ ਸੀ, ਤੇ ਵਿਸਾਖੀ ਦੇ ਦਿਹਾੜੇ ਤੇ ਇੱਕ ਪਾਸੇ ਦੀਵਾਰ ਲੱਗਿਆ ਹੋਇਆ ਤੇ ਪਿਛਲੇ ਪਾਸੇ ਸਤਵਿੰਦਰ ਬਿੱਟੀ ਆਈ ਸੀ ਉੱਥੇ।
ਹੂੰ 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 ਹੂੰ
ਤੇ ਜਦੋਂ ਵਿਰੋਧ ਹੋਇਆ ਤੇ ਕਹਿੰਦੇ ਜੀ ਇਹ ਕਮੇਟੀ ਨੇ ਨਹੀਂ ਬੁਲਾਈ, ਇਹ ਕਿਸੇ ਬੰਦੇ ਨੇ ਬੁਲਾਈ ਹੈ ਜਿਹੜਾ ਉਹਨਾਂ ਦਾ ਆਗੂ ਸੀ।
ਹੂੰ
ਤੇ ਕਾਰਨ ਸਿਰਫ ਇਹੋ ਸੀ ਵੀ ਗਾਉਣ ਵਾਲੀ ਦੇ ਨਾਂ ਤੇ ਪੈਸਾ ਇਕੱਠਾ ਹੋਏਗਾ।
ਬਿਲਕੁਲ।
ਤੇ ਉਹੋ ਹੀ ਕੁਝ ਅਸੀਂ ਪਹਿਲਾਂ ਜਿਹੜਾ ਸਾਡਾ ਮੁੱਦਾ ਚੱਲਦਾ ਸੀ, ਸਾਡੇ ਜਥੇਦਾਰਾਂ ਨੇ ਫਟਾਫਟ ਫਰਮਾਨ ਚਾਲੂ ਕਰਕੇ ਭਈ ਜਿਹੜੀ ਪੀਰਖਾਨੇ ਦੀ ਜਗ੍ਹਾ, ਕਿਉਂਕਿ ਬਹੁਤ ਲੋਕ ਜਾਂਦੇ ਨੇ, ਹਟਾਉਣਾ ਕੋਈ ਸੌਖਾ ਨਹੀਂ, ਉੱਥੇ ਅਖੰਡ ਪਾਠ ਕਰਾ ਕੇ ਤੇ ਢਾਡੀ ਕਵੀਸ਼ਰ ਲੱਗਦੇ ਸੀ।
ਹੂੰ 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 ਹੂੰ
ਉੱਥੇ ਫਰਮਾਨ ਚਾਲੂ ਕਰਤਾ ਵੀ ਇੱਥੇ ਨਾ ਪਾਠ ਹੋਏਗਾ ਨਾ ਇੱਥੇ ਢਾਡੀ ਕਵੀਸ਼ਰ ਲੱਗਣਗੇ।
ਹੂੰ
ਉਹ ਜਗ੍ਹਾ ਵੀ ਅਸੀਂ ਗਾਉਣ ਵਾਲਿਆਂ ਨੂੰ ਛੱਡਤੀ।
ਛੱਡਤੀ।
ਹੁਣ ਰਹਿ ਗਏ ਸਾਡੇ ਕੋਲੇ ਰਾਗੀ ਢਾਡੀ ਕਵੀਸ਼ਰਾਂ ਕੋਲੇ, ਕਥਾਵਾਚਕਾਂ ਕੋਲੇ ਗੁਰਦੁਆਰਾ ਸਾਹਿਬ।
ਹਾਂ,
ਹੁਣ ਸਾਡੇ ਕੋਲੋਂ ਇਹ ਵੀ ਖੋਹ ਲੈਣ ਲੱਗੇ ਆ, ਤੇ ਸਾਡੇ ਰਾਗੀ ਢਾਡੀ ਕਦੋਂ ਬੋਲਣਗੇ?
ਬਿਲਕੁਲ। ਹੂੰ
ਇਹਨਾਂ ਦੀ ਜ਼ਮੀਰ ਕਦੋਂ ਜਾਗੇਗੀ?
ਹੂੰ
ਜਦੋਂ ਅਗਲਿਆਂ ਨੇ ਘਰੇ ਬਿਠਾਤਾ।
ਹੂੰ
ਸਿੱਖੀ ਦਾ ਪ੍ਰਚਾਰ ਸਿੱਖ ਸੂਰਤ ਵਾਲਾ ਹੀ ਕਰ ਸਕਦਾ ਇਹ।
ਹੂੰ
ਹੁਣ ਜਿਹੜਾ ਆਪ ਦਾੜੀ ਕੱਟੀ ਆ, ਉਹ ਸਾਨੂੰ ਸਿੱਖੀ ਦਾ ਕੀ ਸਿਧਾਂਤ ਦੇਵੇਗਾ?
ਹਾਂ, ਬਿਲਕੁਲ।
ਤੇ ਜੇ ਅਸੀਂ ਕਹੀਏ ਵੀ ਨਹੀਂ ਜੀ ਉਹਨਾਂ ਦੇ ਅੰਦਰ ਸਿੱਖੀ ਆ, ਫਿਰ ਬਾਹਰ ਪ੍ਰਗਟ ਕਰੋ ਨਾ ਪਹਿਲਾਂ।
ਹੂੰ ਹੂੰ ਬਿਲਕੁਲ
ਖੰਡੇ ਬਾਟੇ ਦੀ ਪੌੜ ਤਾਂ ਹੀ ਛਕਾਈ ਹੈ ਨਾ ਗੁਰੂ ਪਾਤਸ਼ਾਹ ਨੇ ਵੀ ਜਿਹੜੀ ਅੰਦਰ ਸਿੱਖੀ ਉਹਨੂੰ ਬਾਹਰ ਕੱਢੋ, ਬਾਹਰ ਕੱਢ ਕੇ ਫਿਰ ਉਹਦਾ ਪ੍ਰਚਾਰ ਕਰੋ।
ਜੀ, ਉਹਨੂੰ ਬਾਹਰ ਕੱਢੋ। ਹੂੰ।